ਇਹਨਾਂ ਨੇ ਕਿਸਾਨੀ ਤੇ ਬਹੁਤ ਵੱਡਾ ਹਮਲਾ ਕੀਤਾ, ਤਿੰਨ ਕਾਲੇ ਕਾਨੂੰਨ ਲਾਗੂ ਕੀਤੇ, 13 ਮਹੀਨੇ ਸੰਘਰਸ਼ ਵੀ ਚੱਲਿਆ। ਜਦੋਂ ਅਸੀਂ ਦਿੱਲੀ ਜਾਣ ਦੀ ਕੋਸ਼ਿਸ਼ ਕੀਤੀ 21 ਫਰਵਰੀ ਨੂੰ, ਤਾਂ ਹਰਿਆਣਾ ਸਰਕਾਰ ਨੇ ਖਨੌਰੀ ਬਾਰਡਰ ਤੇ ਸਿੱਧੀਆਂ ਗੋਲੀਆਂ ਚਲਾ ਕੇ, ਅੱਥਰੂ ਗੈਸ ਦੇ ਗੋਲੇ ਚਲਾ ਕੇ ਬਹੁਤ ਸਾਰੇ ਕਿਸਾਨਾਂ ਦੇ ਅਟੈਕ ਕੀਤਾ। ਇਲੈਕਸ਼ਨ ਦੇ ਵਿੱਚ ਵੀ ਇਹਨਾਂ ਦਾ ਵਿਰੋਧ ਕਰਾਂਗੇ, ਭਾਵੇਂ ਚੋਣ ਜਾਬਤਾ ਲੱਗ ਗਿਆ, ਕੋਈ ਚੱਕਰ ਨਹੀਂ।
ਕਿਸਾਨ ਸੰਯੁਕਤ ਮੋਰਚੇ ਦੀ ਕਾਲ ਉੱਤੇ ਪੂਰੇ Punjab ਦੇ ਵਿੱਚ ਕਿਸਾਨ ਜਥੇਬੰਦੀਆਂ ਵੱਲੋਂ ਕੇਂਦਰ ਸਰਕਾਰ ਦੇ ਖਿਲਾਫ ਰੋਸ ਹੈਗਾ, ਜਿਸ ਨੂੰ ਲੈ ਕੇ ਜਿਹੜਾ ਹੈਗਾ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਸਿੰਘ ਮੋਦੀ ਦਾ ਜਿਹੜਾ ਹੈਗਾ ਪੁਤਲਾ ਫੂਕਿਆ ਗਿਆ। ਸਾਡੇ ਨਾਲ ਜਿਹੜਾ ਹੈਗਾ ਕਿਸਾਨ ਯੂਨੀਅਨ ਖੋਸਾ ਦੇ ਆਗੂ ਵੀ ਮੌਜੂਦ ਹੈਗੇ ਆ, ਜਿਨ੍ਹਾਂ ਨੇ ਵੀ ਅੱਜ ਮਲੋਟ ਦੇ ਵਿੱਚ ਜਿਹੜਾ ਨੈਸ਼ਨਲ ਹਾਈਵੇ ਦੇ ਉੱਤੇ ਰੋਸ ਪ੍ਰਦਰਸ਼ਨ ਕੀਤਾ। ਰੋਸ ਪ੍ਰਦਰਸ਼ਨ ਤੋਂ ਕਰਨ ਤੋਂ ਬਾਅਦ ਜਿਹੜਾ ਹੈਗਾ ਦੇਸ਼ ਦੇ ਪ੍ਰਧਾਨ ਮੰਤਰੀ ਦਾ ਪੁਤਲਾ ਫੂਕਿਆ। ਉਹਨਾਂ ਨਾਲ ਗੱਲਬਾਤ ਕਰ ਰਹੇ ਨੇ ਕਿ ਕਾਰਨ ਕੀ ਸੀਗਾ ਜਿਹੜਾ ਹੈਗਾ ਅੱਜ ਜਿਹੜਾ ਹੈਗਾ ਪੁਤਲਾ ਫੂਕਿਆ।
ਮੈਂ ਭਗਵੰਤ ਸਿੰਘ ਮਿੱਡਾ, ਭਾਰਤੀ ਕਿਸਾਨ ਯੂਨੀਅਨ ਖੋਸਾ Punjab ਦਾ ਮੀਤ ਪ੍ਰਧਾਨ ਹੈ ਜੀ। ਅੱਜ ਜਿਹੜੇ ਪੁਤਲੇ ਫੂਕੇ ਗਏ ਆ, ਇਹ ਸਾਡੇ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਦੀ ਇੰਡੀਆ ਲੈਵਲ ਦੀ ਕਾਲ ਸੀ। ਪੂਰੇ Punjab ਦੇ ਵਿੱਚ, ਪੂਰੇ ਭਾਰਤ ਦੇ ਵਿੱਚ ਅੱਜ ਪੁਤਲੇ ਫੂਕੇ ਜਾਣੇ ਸੀ। ਇਹਦਾ ਕਾਰਨ ਇਹ ਆ ਵੀ ਜਦੋਂ ਪਿਛਲੇ ਵਾਰ ਇਹਨਾਂ ਨੇ ਕਿਸਾਨੀ ਤੇ ਬਹੁਤ ਵੱਡਾ ਹਮਲਾ ਕੀਤਾ, ਤਿੰਨ ਕਾਲੇ ਕਾਨੂੰਨ ਲਾਗੂ ਕੀਤੇ, 13 ਮਹੀਨੇ ਸੰਘਰਸ਼ ਵੀ ਚੱਲਿਆ, ਉਹਦੀਆਂ ਜਿਹੜੀਆਂ ਬਾਕੀ ਮੰਗਾਂ ਰਹਿੰਦੀਆਂ ਸੀ, ਉਹਦੇ 'ਚ MSP ਦਾ ਗਰੰਟੀ ਦਾ ਕਾਨੂੰਨ ਬਣਾਉਣ ਦਾ ਸਰਕਾਰ ਨੇ ਵਾਅਦਾ ਕੀਤਾ ਸੀ, ਹੋਰ ਵੀ ਜਿਹੜੀਆਂ ਆ ਬਿਜਲੀ ਸੋਧ ਬਿੱਲ ਲਾਗੂ ਨਾ ਕਰਨ ਦਾ ਵਾਅਦਾ ਕੀਤਾ ਸੀ, ਉਹ ਲਾਗੂ ਕਰਤੇ। ਉਹਨਾਂ ਮੰਗਾਂ ਨੂੰ ਯਾਦ ਕਰਾਉਣ ਵਾਸਤੇ ਅਸੀਂ 13 ਫਰਵਰੀ ਨੂੰ ਜਦੋਂ ਦਿੱਲੀ ਜਾਣਾ ਸੀ ਤੇ ਸਾਨੂੰ ਰਸਤੇ ਦੇ ਵਿੱਚ ਰੋਕ ਕੇ ਬੜੇ ਵੱਡੇ ਵੱਡੀਆਂ ਕੰਧਾਂ ਕਰਕੇ ਤੇ ਉਹਨਾਂ ਨੇ ਰੋਕ ਲਿਆ। ਜਦੋਂ ਅਸੀਂ ਦਿੱਲੀ ਜਾਣ ਦੀ ਕੋਸ਼ਿਸ਼ ਕੀਤੀ 21 ਫਰਵਰੀ ਨੂੰ, ਤਾਂ ਹਰਿਆਣਾ ਸਰਕਾਰ ਨੇ ਖਨੌਰੀ ਬਾਰਡਰ ਤੇ ਸਿੱਧੀਆਂ ਗੋਲੀਆਂ ਚਲਾ ਕੇ, ਅੱਥਰੂ ਗੈਸ ਦੇ ਗੋਲੇ ਚਲਾ ਕੇ ਬਹੁਤ ਸਾਰੇ ਕਿਸਾਨਾਂ ਦੇ ਅਟੈਕ ਕੀਤਾ। ਇੱਕ ਕਿਸਾਨ ਸ਼ਹੀਦ ਵੀ ਹੋਇਆ ਸੀ, ਸ਼ੁਭਕਰਨ ਸਿੰਘ। ਬਾਕੀ ਸਾਡੇ ਸਾਰਿਆਂ ਤੇ ਗੋਲੀਆਂ ਵੱਜੀਆਂ, ਅੱਥਰੂ ਗੈਸ ਦੇ ਗੋਲੇ, ਬੰਬ ਵੀ ਵੱਜੇ ਸੀ, ਸਾਰੇ ਜ਼ਖਮੀ ਹੋਏ ਸੀ, 300-400 ਬੰਦਾ ਜ਼ਖਮੀ ਹੋਇਆ, ਮੇਰੇ ਵੀ ਪੈਰਾਂ ਤੇ ਵੱਜੇ ਸੀ ਗੋਲੇ। ਅਸੀਂ ਉਸ ਦਿਨ ਤੋਂ ਸਾਡੇ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਨੇ ਫੈਸਲਾ ਕਰ ਲਿਆ ਸੀ ਵੀ ਜਿਹੜਾ ਆਪਾਂ ਦਿੱਲੀ ਨਹੀਂ ਜਾ ਸਕਦੇ ਤਾਂ ਆਪਾਂ ਇੱਥੇ ਬੈਠ ਕੇ ਇਹਨਾਂ ਦਾ ਵਿਰੋਧ ਕਰਾਂਗੇ, ਇਲੈਕਸ਼ਨ ਦੇ ਵਿੱਚ ਵੀ ਇਹਨਾਂ ਦਾ ਵਿਰੋਧ ਕਰਾਂਗੇ, ਭਾਵੇਂ ਚੋਣ ਜਾਬਤਾ ਲੱਗ ਗਿਆ, ਕੋਈ ਚੱਕਰ ਨਹੀਂ। ਅਸੀਂ ਜਿੰਨਾ BJP ਦੇ ਜਿੰਨੇ ਕੈਂਡੀਡੇਟ ਆਉਣਗੇ ਜਾਂ ਜਿੰਨੇ ਵਰਕਰ ਜਾਂ ਕੰਪੇਨ ਕਰਦੇ ਆ, ਸਾਰਿਆਂ ਦਾ ਵਿਰੋਧ ਕਰਨ ਦਾ ਫੈਸਲਾ ਕੀਤਾ ਵੀ ਵੱਧ ਚੜ੍ਹ ਕੇ ਇਹਨਾਂ ਨੂੰ ਪਿੰਡਾਂ ਦੇ ਵਿੱਚ ਨਹੀਂ ਵੜਨ ਦੇਣਾ। ਮੈਂ ਤੁਹਾਡੇ ਮਾਧਿਅਮ ਰਾਹੀਂ BJP ਦੇ ਜਿੰਨੇ ਵੀ ਕੈਂਡੀਡੇਟ ਬਣ ਰਹੇ ਆ, ਉਹਨਾਂ ਨੂੰ ਅਪੀਲ ਵੀ ਕਰਨੀ ਚਾਹੁੰਦਾ ਕਿ ਆਪਣਾ ਸੋਚ ਸਮਝ ਕੇ ਟਿਕਟਾਂ ਲੈਣ। ਅਸੀਂ ਉਹਨਾਂ ਨੂੰ ਪੂਰੇ ਦੇਸ਼ ਦੇ ਵਿੱਚ, ਪੂਰੇ Punjab ਦੇ ਵਿੱਚ ਕਿਸੇ ਪਾਸੇ ਕੰਪੇਨ ਨਹੀਂ ਕਰਨ ਦੇਣੀ। ਜਿਹੜਾ ਅੱਜ ਦਾ ਮਕਸਦ ਸੀ, ਇਹ ਉਸ ਦਿਨ 21 ਤਰੀਕ ਨੂੰ ਜਿਹੜੇ ਖਨੌਰੀ ਬਾਰਡਰ ਤੋਂ ਗਏ ਸੀ, ਜਿਹੜੇ 7 ਬੰਦੇ ਲਾਪਤਾ ਨੇ, ਉਹਨਾਂ ਬੰਦਿਆਂ ਨੂੰ ਰਿਹਾ ਕਰਾਉਣ ਵਾਸਤੇ ਸਰਕਾਰ ਤੋਂ ਇਹ ਅੱਜ ਦਾ ਜਿਹੜਾ ਪ੍ਰੋਗਰਾਮ ਸੀ ਪੁਤਲੇ ਫੂਕਣ ਦਾ, ਉਹ ਸਾਰੇ ਪੂਰੇ Punjab ਦੇ ਵਿੱਚ ਫੂਕੇ ਗਏ ਪੁਤਲੇ। ਇਹ ਸਾਡਾ ਰੋਸ ਪ੍ਰਦਰਸ਼ਨ ਇਸ ਕਰਕੇ ਕੀਤਾ ਵੀ ਉਹਨਾਂ ਜਿਹੜੇ ਬੱਚੇ ਨੇ ਜਿਹੜੇ ਫੜੇ ਗਏ ਆ, ਜਿਹੜੇ ਉਹਨਾਂ ਦਾ ਅੱਜ ਤੱਕ ਪਤਾ ਨਹੀਂ ਲੱਗਾ, ਉਹਨਾਂ ਨੂੰ ਜਲਦੀ ਤੋਂ ਜਲਦੀ ਰਿਹਾ ਕੀਤਾ ਜਾਵੇ।
ਇਹ ਸੀਗੇ ਕਿਸਾਨ ਯੂਨੀਅਨ ਖੋਸਾ ਦੇ ਮੀਤ ਪ੍ਰਧਾਨ, ਜਿਨ੍ਹਾਂ ਦਾ ਕਹਿਣਾ ਹੈ ਕਿ ਬੇਸ਼ੱਕ ਜਿਹੜਾ ਹੈਗਾ ਇਹਨਾਂ ਦਾ ਸੰਯੁਕਤ ਮੋਰਚੇ ਵੱਲੋਂ ਜਿਹੜੀ ਹੈਗਾ ਕਿ ਕੇਂਦਰ ਸਰਕਾਰ ਖਿਲਾਫ ਭਾਰੀ ਰੋਸ ਹੈਗਾ, ਜਿਨ੍ਹਾਂ ਨੇ ਮੰਗ ਕੀਤੀ ਹੈਗੀ ਹੈ ਕਿ ਜਿਹੜੇ ਬਾਰਡਰ ਦੇ ਉੱਤੇ ਜਿਹੜੇ ਕਿਸਾਨ ਧਰਨਾ ਦੇ ਰਹੇ ਸੀਗੇ, ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ, ਉਹਨਾਂ ਨੂੰ ਜਲਦੀ ਹੀ ਰਿਹਾ ਕੀਤਾ ਜਾਵੇ। ਦੂਸਰੇ ਪਾਸੇ ਇਹਨਾਂ ਨੇ ਬੀਜੇਪੀ ਦੇ ਲੀਡਰਾਂ ਨੂੰ ਵੀ ਚੇਤਾਵਨੀ ਦਿੱਤੀ ਹੈ ਕਿ ਜੇਕਰ Punjab ਦੇ ਵਿੱਚ ਕੋਈ ਵੀ ਕੈਂਡੀਡੇਟ ਆਉਂਦਾ ਤਾਂ ਅਸੀਂ ਡਟ ਕੇ ਇਸ ਦਾ ਵਿਰੋਧ ਕਰਾਂਗੇ, ਸੋਚ ਸਮਝ ਕੇ ਹਲਕੇ ਦੇ ਵਿੱਚ।